ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ, ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ ਆਏ ਹਾਂ, ਬਹੁਤ ਹੀ ਸੋਹਣਾ ਲੱਗਦਾ ਹੈ। ਛੋਟੀ ਛੋਟੀ ਬੂਟੀ ਦਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਲੱਗਦਾ ਹੈ ਅਤੇ ਸਿਰਫ ਇੱਕ ਪੁੱਠੀ ਸਿਲਾਈ 'ਚ ਇਹ ਡਿਜ਼ਾਈਨ ਬਣਦਾ ਹੈ। ਅਤੇ ਆਪਣੀ ਇਹ ਹੈਗੀ ਹੈ ਜੀ ਸਿੱਧੀ ਸਿਲਾਈ, ਪਹਿਲੀ ਸਿਲਾਈ ਆਪਣੀ। ਹਾਂਜੀ, ਇਹ ਸਿਲਾਈ ਆਪਾਂ ਕੀ ਕਰਾਂਗੇ, ਸਿੱਧੀ ਸਿਲਾਈ ਤੋਂ ਇਹ ਸਟਾਰਟ ਹੁੰਦਾ ਹੈ ਡਿਜ਼ਾਈਨ। ਅਤੇ ਪਹਿਲੀ ਸਿਲਾਈ ਆਪਾਂ ਸਾਰੀ ਸਿੱਧੀ ਸਿੱਧੀ ਪਾ ਲਾਂਗੇ। ਸਿੱਧੀ ਸਾਈਡ ਆਪਣੀ ਪਹਿਲੀ ਸਿਲਾਈ ਹੈ ਜੀ ਸਿੱਧੀ, ਆਪਾਂ ਇਹਨੂੰ ਸਿੱਧੀ ਸਿੱਧੀ ਸਾਰੀ ਨੂੰ ਕੰਪਲੀਟ ਕਰ ਲੈਣਾ ਹੈ। ਹਾਂਜੀ, ਜਿਹੜੇ ਮੇਰੇ ਚੈਨਲ 'ਤੇ ਜੀ ਨਵੇਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਜੇ ਤੁਹਾਨੂੰ ਵੀਡੀਓ ਜੀ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ ਅਤੇ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਅਤੇ ਵੀਡੀਓ ਨੂੰ ਜ਼ਰੂਰ ਸਾਰੀ ਨੂੰ ਦੇਖਿਆ ਕਰੋ। ਆਪਾਂ ਨੇ ਪਹਿਲੀ ਸਿਲਾਈ ਸਾਰੀ ਸਿੱਧੀ ਸਿੱਧੀ ਕੰਪਲੀਟ ਕਰ ਲਈ ਹੈ। ਹੁਣ ਆਪਣੀ ਆ ਗਈ ਹੈ ਪੁੱਠੀ ਸਾਈਡ। ਇਹ ਆਪਣੇ ਸਾਰੀ ਸਿਲਾਈ ਪੁੱਠੀ ਪੁੱਠੀ ਪਾਉਣੀ ਹੈ, ਧਾਗਾ ਆਪਣੀ ਸਾਈਡ ਰੱਖ ਕੇ ਅਤੇ ਸਾਰੀ ਸਿਲਾਈ ਆਪਾਂ ਨੇ ਇੱਦਾਂ ਪੁੱਠੀ ਪੁੱਠੀ ਬੁਣ ਲੈਣੀ ਆ। ਇਹ ਆਪਣੀ ਸੀਗੀ ਪੁੱਠੀ ਸਾਈਡ ਦੂਜੀ ਸਿਲਾਈ, ਇਹ ਵੀ ਆਪਾਂ ਨੇ ਕੰਪਲੀਟ ਕਰ ਲਈ ਹੈ। ਅਤੇ ਹੁਣ ਆਪਾਂ ਆ ਗਿਆ ਸਿੱਧੀ ਸਾਈਡ ਤੀਜੀ ਸਿਲਾਈ 'ਚ। ਇਹ ਵੀ ਆਪਾਂ ਨੇ ਸਾਰੀ ਸਿਲਾਈ ਇੱਦਾਂ ਸਿੱਧੀ ਸਿੱਧੀ ਪਾਉਣੀ। ਇਹ ਆਪਣੀ ਸਿੱਧੀ ਸਾਈਡ ਹੈਗੀ ਹੈ ਜੀ ਤੀਜੀ ਸਿਲਾਈ, ਇਹ ਸਿਲਾਈ ਵੀ ਆਪਾਂ ਨੇ ਸਾਰੀ ਸਿੱਧੀ ਸਿੱਧੀ ਕੰਪਲੀਟ ਕਰ ਲੈਣੀ ਆ। ਆਪਾਂ ਸਾਰੀ ਸਿਲਾਈ ਇੱਦਾਂ ਸਿੱਧੀ ਸਿੱਧੀ ਕੰਪਲੀਟ ਕਰ ਲੈਂਦੇ ਹਾਂ।
ਸਿੱਧੀ ਸਾਈਡ ਵਾਲੀ ਆਪਾਂ ਨੇ ਤੀਜੀ ਸਿਲਾਈ ਆਪਣੀ ਕੰਪਲੀਟ ਕਰ ਲਈ ਆ। ਦੋ ਸਿਲਾਈਆਂ ਆਪਾਂ ਨੇ ਸਿੱਧੀਆਂ ਪਾ ਲਈਆਂ, ਇੱਕ ਸਿਲਾਈ ਆਪਾਂ ਪੁੱਠੀ ਪਾ ਲਈ ਆ। ਹੁਣ ਆਪਣੀ ਚੌਥੀ ਸਿਲਾਈ ਆ ਗਈ ਆ ਪੁੱਠੀ। ਇਹ ਪੁੱਠੀ ਸਿਲਾਈ ਵਿੱਚ ਹੀ ਆਪਣਾ ਡਿਜ਼ਾਈਨ ਬਣਨਾ ਹੈ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆ। ਇੱਕ ਕੁੰਡਾ ਇੱਦਾਂ ਹੀ ਆਪਾਂ ਬੁਣ ਲਾਂਗੇ ਪਹਿਲਾਂ, ਠੀਕ ਆ ਜੀ। ਇਹਨੂੰ ਆਪਾਂ ਕਿਸੇ ਗਿਣਤੀ 'ਚ ਨਹੀਂ ਲੈਂਦੇ ਇਹ ਕੁੰਡੇ ਨੂੰ, ਇੱਦਾਂ ਹੀ ਆਪਾਂ ਨੇ ਪੁੱਠਾ ਕੁੰਡਾ ਹੀ ਬੁਣ ਲਿਆ। ਹੁਣ ਆਪਾਂ ਨੇ ਕੀ ਕਰਨਾ, ਧਾਗਾ ਮਗਰਲੀ ਸਾਈਡ ਲੈ ਜਾਣਾ। ਹੁਣ ਆਪਾਂ ਆਹ ਦੋ ਕੁੰਡੇ ਛੱਡ ਕੇ ਨਾ ਇੱਦਾਂ ਇਹਦੇ ਵਿਚਾਲਿਓਂ ਇੱਦਾਂ ਦੋ ਕੁੰਡਿਆਂ ਨੂੰ ਛੱਡ ਕੇ ਇੱਦਾਂ ਕੁੰਡਾ ਬੁਣ ਲੈਣਾ ਆਪਾਂ ਨੇ ਇੱਕ, ਠੀਕ ਆ ਜੀ। ਅਤੇ ਹੁਣ ਆਪਾਂ ਨੇ ਕੀ ਕਰਨਾ, ਮਗਰਲੀ ਸਾਈਡ ਤੋਂ ਜਿਹੜੇ ਆਹ ਦੋ ਕੁੰਡੇ ਨੇ ਆਪਣੇ, ਇਹਨਾਂ ਦੋ ਕੁੰਡਿਆਂ ਨੂੰ ਆਪਾਂ ਨੇ ਇਕੱਠੇ ਬੁਣ ਲੈਣਾ, ਜਾਣੀ ਕਿ ਦੋ ਦਾ ਆਪਾਂ ਨੇ ਇੱਕ ਕਰ ਦੇਣਾ ਇੱਦਾਂ, ਠੀਕ ਆ ਜੀ। ਇੱਦਾਂ, ਠੀਕ ਹੈ ਜੀ। ਫਿਰ ਆਪਾਂ ਨੇ ਆਹ ਦੋ ਕੁੰਡੇ ਛੱਡ ਕੇ ਇੱਕ ਕੁੰਡਾ ਆਪਾਂ ਇੱਦਾਂ ਬੁਣ ਲੈਣਾ। ਫਿਰ ਆਪਾਂ ਨੇ ਇਹ ਦੋ ਕੁੰਡਿਆਂ ਦਾ ਮਗਰਲੀ ਸਾਈਡ ਤੋਂ ਇੱਦਾਂ ਦੋ ਕੁੰਡੇ ਇਕੱਠੇ ਇੱਦਾਂ ਇੱਦਾਂ ਕਰਕੇ ਆਪਾਂ ਨੇ ਇਹਨਾਂ ਦਾ ਇੱਕ ਬਣਾ ਲੈਣਾ, ਠੀਕ ਆ ਜੀ। ਇਹ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆ। ਇੱਦਾਂ ਹੀ ਇਹ ਆਪਣੀ ਚੌਥੀ ਸਿਲਾਈ ਪੁੱਠੀ ਆ, ਇੱਦਾਂ ਹੀ ਬਣਦਾ ਜਾਣਾ। ਇਹ ਇੱਕ ਕੁੰਡਾ ਆਪਾਂ ਨੇ ਇੱਦਾਂ ਬੁਣ ਲਿਆ। ਹੁਣ ਆਪਾਂ ਜਿਹੜੇ ਆਹ ਦੋ ਕੁੰਡੇ ਨੇ, ਇਹ ਦੋ ਕੁੰਡਿਆਂ ਦਾ ਮਗਰਲੀ ਸਾਈਡ ਤੋਂ ਇੱਦਾਂ, ਠੀਕ ਹੈ ਜੀ, ਦੋਹੇ ਕੁੰਡੇ ਆਪਣੇ ਇਕੱਠੇ ਲੈਣੇ ਨੇ ਇੱਦਾਂ ਅਤੇ ਇੱਦਾਂ ਕਰਕੇ ਇਹ ਕੁੰਡੇ ਬੁਣ ਲੈਣੇ ਨੇ। ਦੋ ਦਾ ਜਾਣੀ ਕਿ ਇੱਕ ਕਰ ਦੇਣਾ, ਠੀਕ ਆ ਜੀ। ਹੁਣ ਫਿਰ ਇੱਦਾਂ ਇਹ ਦੋ ਕੁੰਡਿਆਂ ਨੂੰ ਛੱਡ ਕੇ ਆਹ ਵਿਚਾਲ ਦੀ ਆਪਣੇ ਸਿਲਾਈ ਕੱਢਣੀ ਆ, ਇੱਦਾਂ ਇੱਕ ਕੁੰਡਾ ਬਣਾ ਲੈਣਾ ਅਤੇ ਆਹ ਦੋ ਕੁੰਡਿਆਂ ਦਾ ਆਪਾਂ ਨੇ ਇੱਕ ਕਰ ਦੇਣਾ। ਇਹ ਦੋ ਕੁੰਡੇ ਆਪਣੇ ਦੋ ਕੁੰਡੇ ਸੀਗੇ, ਦੋ ਹੀ ਰਹੀ ਜਾਣੇ ਨੇ ਆਪਣੇ ਜੀ, ਠੀਕ ਹੈ ਜੀ। ਇੱਦਾਂ ਦੋ ਦੋ ਕੁੰਡਿਆਂ ਦਾ ਇਹ ਡਿਜ਼ਾਈਨ ਆ। ਇਹ ਸਾਰੀ ਸਿਲਾਈ ਆਪਾਂ ਨੇ ਇੱਦਾਂ ਹੀ ਕੰਪਲੀਟ ਕਰਨੀ ਆ। ਇਹ ਜਿਹੜੇ ਦੋ ਦੋ ਕੁੰਡੇ ਨੇ ਆਪਣੇ, ਇਹੀ ਰਿਪੀਟ ਆਪਾਂ ਨੇ ਕਰੀ ਜਾਣੇ ਨੇ ਪੁੱਠੀ ਸਿਲਾਈ 'ਚ, ਠੀਕ ਹੈ ਜੀ। ਪੁੱਠੀ ਸਿਲਾਈ ਆਪਣੀ ਚੌਥੀ, ਇਹ ਚੌਥੀ ਸਿਲਾਈ 'ਚ ਇਹ ਡਿਜ਼ਾਈਨ ਬਣਦਾ ਹੈ। ਧਾਗਾ ਆਪਾਂ ਨੇ ਰੱਖਣਾ ਮਗਰਲੀ ਸਾਈਡ ਹੀ। ਹੁਣ ਆਪਾਂ ਦੋ ਕੁੰਡੇ ਛੱਡ ਕੇ ਇੱਦਾਂ ਆਹ ਦੇਖੋ, ਠੀਕ ਹੈ ਜੀ। ਫਿਰ ਆਹ ਦੋ ਕੁੰਡਿਆਂ ਦਾ ਆਪਾਂ ਬੈਕ ਸਾਈਡ ਤੋਂ ਇੱਕ ਕਰ ਦਾਂਗੇ। ਫਿਰ ਇਹ ਕੁੰਡਿਆਂ ਦੇ ਵਿੱਚ ਦੀ ਇੱਦਾਂ ਆਪਾਂ ਇੱਕ ਕੁੰਡਾ ਬੁਣ ਲਾਂਗੇ। ਇਹ ਜਿਹੜੇ ਦੋ ਕੁੰਡੇ ਨੇ, ਇਹਨਾਂ ਦਾ ਆਪਾਂ ਬੈਕ ਸਾਈਡ ਤੋਂ ਇੱਕ ਕਰ ਦਾਂਗੇ। ਫਿਰ ਇੱਕ ਕੁੰਡਾ ਬੁਣ ਲਾਂਗੇ ਆਪਾਂ ਅਤੇ ਫਿਰ ਬੈਕ ਸਾਈਡ ਤੋਂ ਆਪਾਂ ਦੋ ਕੁੰਡਿਆਂ ਦਾ ਇੱਕ ਕਰ ਦਾਂਗੇ।
ਇਹ ਦੋ ਦੋ ਕੁੰਡੇ ਆਪਾਂ ਨੇ ਰਿਪੀਟ ਕਰੀ ਜਾਣੇ ਆ ਜੀ। ਸਿਰਫ ਇੱਕ ਸਿਲਾਈ ਦਾ ਇਹ ਡਿਜ਼ਾਈਨ ਆ, ਉਹ ਵੀ ਚੌਥੀ ਸਿਲਾਈ ਪੁੱਠੀ 'ਚ ਬਣਦਾ, ਬਹੁਤ ਹੀ ਪਿਆਰਾ ਲੱਗਦਾ ਹੈ। ਜਿਹੜਾ ਆਪਾਂ ਆਹ ਕੁੰਡਾ ਬੁਣਦੇ, ਇਹ ਇੱਦਾਂ ਘੁਮਾ ਕੇ ਬੁਣਦੇ ਹਾਂ, ਠੀਕ ਆ ਜੀ, ਇੱਦਾਂ, ਠੀਕ ਆ। ਅਤੇ ਜਿਹੜੇ ਆਪਾਂ ਆਹ ਦੋ ਕੁੰਡੇ ਆਪਾਂ ਨੇ ਇਕੱਠੇ ਬੁਣਨੇ ਨੇ, ਇਹ ਦੇਖੋ, ਇਹ ਐਂ ਘੁਮਾ ਕੇ ਨਹੀਂ, ਇਹ ਐਂ ਘੁਮਾ ਕੇ ਬੁਣਨੇ ਨੇ। ਇਹ ਕੁੰਡਾ ਆਪਾਂ ਇੱਦਾਂ ਬੁਣਨਾ ਅਤੇ ਜਿਹੜੇ ਆਹ ਦੋ ਕੁੰਡੇ ਨੇ ਇਹ ਇੱਦਾਂ ਘੁਮਾ ਕੇ ਬੁਣਨੇ, ਠੀਕ ਹੈ ਜੀ। ਆਹ ਇੱਕ ਕੁੰਡਾ ਰਹਿ ਗਿਆ, ਆਪਾਂ ਸਾਈਡ ਆਪਣੀ ਲਿਆਵਾਂਗੇ ਧਾਗੇ ਨੂੰ ਅਤੇ ਇਹ ਕੁੰਡਾ ਆਪਾਂ ਪੁੱਠਾ ਪਾ ਲਾਂਗੇ, ਠੀਕ ਆ ਜੀ। ਚਾਰ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ ਨੇ। ਆਹ ਵੇਖੋ, ਡਿਜ਼ਾਈਨ ਬਣਨਾ ਸ਼ੁਰੂ ਹੋ ਗਿਆ, ਚੌਥੀ ਸਿਲਾਈ 'ਚ ਇਹ ਬਣਦਾ ਹੈ। ਹੁਣ ਆਪਾਂ ਨੇ ਕੀ ਕਰਨਾ, ਆ ਗਈ ਪੰਜਵੀਂ ਸਿਲਾਈ। ਇੱਦਾਂ ਹੀ ਪਹਿਲੀ ਸਿਲਾਈ ਵਾਂਗੂ ਆਪਾਂ ਪੰਜਵੀਂ ਸਿਲਾਈ ਜਿਹੜੀ ਸਾਰੀ ਸਿੱਧੀ ਸਿੱਧੀ ਪਾਉਣੀ ਹੈ ਇੱਦਾਂ। ਇਹ 'ਚ ਜਿਹੜੀਆਂ ਦੋ ਸਿਲਾਈਆਂ ਨੇ ਉਹ ਸਿੱਧੀਆਂ ਸਿੱਧੀਆਂ ਪੈ ਜਾਂਦੀਆਂ ਨੇ, ਇੱਕ ਸਿਲਾਈ ਪੁੱਠੀ ਪੈ ਜਾਂਦੀ ਹੈ ਅਤੇ ਚੌਥੀ ਸਿਲਾਈ ਹੈ ਜਿਹੜੀ ਆਪਣੀ, ਉਹਦੇ 'ਚ ਆਪਣਾ ਡਿਜ਼ਾਈਨ ਬਣ ਜਾਂਦਾ। ਇਹ ਵਾਲੀ ਸਿਲਾਈ ਆਪਾਂ ਇੱਦਾਂ ਹੀ ਸਿੱਧੀ ਸਿਲਾਈ ਆਪਾਂ ਕੰਪਲੀਟ ਕਰ ਲੈਂਦੇ ਹਾਂ। ਇੱਦਾਂ ਬਣ ਕੇ ਇਹ ਤਿਆਰ ਹੁੰਦਾ ਇਹ ਵਾਲਾ ਡਿਜ਼ਾਈਨ। ਹੁਣ ਆਪਣੀ ਆ ਗਈ ਉਲਟੀ ਸਾਈਡ ਪੁੱਠੀ ਸਿਲਾਈ। ਇਹ ਆ ਗਈ ਛੇਵੀਂ ਸਿਲਾਈ ਜੀ। ਡਿਜ਼ਾਈਨ ਦੀ ਲਾ ਲਓ ਚਾਹੇ ਤੁਸੀਂ ਦੂਜੀ ਸਿਲਾਈ, ਕਿਉਂਕਿ ਆਪਾਂ ਨੇ ਦੁਬਾਰਾ ਤੋਂ ਡਿਜ਼ਾਈਨ ਸ਼ੁਰੂ ਕਰ ਦਿੱਤਾ। ਇੱਕ ਸਿਲਾਈ ਦਾ ਇਹ ਡਿਜ਼ਾਈਨ ਆ ਨਾ, ਚੌਥੀ ਸਿਲਾਈ 'ਚ ਇਹ ਬਣਨਾ ਹੈ। ਜਿਵੇਂ ਹੁਣ ਚੌਥੀ ਸਿਲਾਈ 'ਚ ਪਹਿਲਾਂ ਬਣਿਆ, ਫਿਰ ਅੱਠਵੀਂ ਸਿਲਾਈ 'ਚ ਬਣੂਗਾ, ਠੀਕ ਆ ਜੀ। ਇਵੇਂ ਇਵੇਂ ਚਾਰ ਚਾਰ ਸਿਲਾਈਆਂ ਦਾ, ਚਾਰ ਚਾਰ ਤਿੰਨ ਸਿਲਾਈਆਂ ਤੋਂ ਬਾਅਦ ਚੌਥੀ ਸਿਲਾਈ ਦਾ ਇਹ ਡਿਜ਼ਾਈਨ ਆ। ਅਤੇ ਇਹ ਜਿਹੜੀ ਆਪਣੀ ਸਿਲਾਈ ਆਪਾਂ ਪੁੱਠੀ ਪੁੱਠੀ ਕੰਪਲੀਟ ਕਰ ਲੈਂਦੇ। ਆਪਾਂ ਆ ਗਏ ਸਿੱਧੀ ਸਾਈਡ, ਆਪਣੀ ਆ ਗਈ ਆ ਸਿੱਧੀ ਸਾਈਡ ਸੱਤਵੀਂ ਸਿਲਾਈ। ਇਹ ਵੀ ਆਪਾਂ ਨੇ ਸਾਰੀ ਸਿਲਾਈ ਸਿੱਧੀ ਸਿੱਧੀ ਹੀ ਪਾਉਣੀ ਆ, ਧਾਗਾ ਮਗਲੀ ਸਾਈਡ ਰੱਖ ਕੇ।
ਸੱਤਵੀਂ ਸਿਲਾਈ ਆਪਣੀ ਹੋ ਗਈ ਹੈ ਕੰਪਲੀਟ। ਆਪਾਂ ਆ ਗਏ ਅੱਠਵੀਂ ਸਿਲਾਈ 'ਚ। ਹੁਣ ਚੌਥੀ ਸਿਲਾਈ ਵਾਂਗੂ ਆਪਾਂ ਨੇ ਅੱਠਵੀਂ ਸਿਲਾਈ ਪਾਉਣੀ। ਇੱਕ ਕੁੰਡਾ ਆਪਾਂ ਨੇ ਇੱਦਾਂ ਬੁਣ ਲਿਆ। ਹੁਣ ਆਪਾਂ ਨੇ ਕੀ ਕਰਨਾ, ਦੋ ਕੁੰਡੇ ਛੱਡ ਦੇਣੇ ਨੇ। ਇਹਨਾਂ ਦੇ ਵਿੱਚ ਦੀ ਇੱਦਾਂ ਨਾ ਧਾਗਾ ਮਗਰਲੀ ਸਾਈਡ ਰੱਖਣਾ, ਇੱਦਾਂ ਬੁਣ ਲੈਣਾ ਆਪਾਂ ਨੇ ਇੱਦਾਂ, ਠੀਕ ਹੈ ਜੀ। ਹੁਣ ਜਿਹੜੇ ਆਹ ਦੋ ਕੁੰਡੇ ਆ, ਇਹਨਾਂ ਦਾ ਆਪਾਂ ਨੇ ਮਗਰਲੀ ਸਾਈਡ ਤੋਂ ਇੱਦਾਂ ਦੋ ਕੁੰਡਿਆਂ ਦਾ ਮਗਰਲੀ ਸਾਈਡ ਤੋਂ ਇੱਦਾਂ ਆਪਾਂ ਨੇ ਐਂ ਸਿਲਾਈ ਘੁਮਾ ਕੇ ਦੋ ਦਾ ਇੱਕ ਕੁੰਡਾ ਕਰ ਦੇਣਾ, ਠੀਕ ਆ ਜੀ। ਆਹ ਦੋ ਕੁੰਡੇ ਆਪਣੇ ਬਣ ਗਏ, ਉਹ ਤਾਂ ਆਪਾਂ ਨੇ ਇੱਕ ਕਰਤਾ। ਹੁਣ ਇੱਦਾਂ ਹੀ ਆਪਾਂ ਨੇ ਆਹ ਦੋ ਕੁੰਡੇ ਛੱਡ ਕੇ ਇੱਦਾਂ ਇੱਕ ਕੁੰਡਾ ਬੁਣ ਲਿਆ ਅਤੇ ਹੁਣ ਆਪਾਂ ਨੇ ਕੀ ਕਰਨਾ ਵਾ, ਮਗਰਲੀ ਸਾਈਡ ਤੋਂ ਫੇਰ ਇੱਦਾਂ ਇੱਕ ਕੁੰਡਾ ਬਣਾ ਲੈਣਾ। ਫਿਰ ਇੱਦਾਂ ਦੋ ਕੁੰਡੇ ਛੱਡ ਕੇ ਆਪਾਂ ਨੇ ਇੱਕ ਕੁੰਡਾ ਬੁਣ ਲੈਣਾ, ਧਾਗਾ ਆਪਾਂ ਨੇ ਮਗਰਲੀ ਸਾਈਡ ਹੀ ਰੱਖਣਾ, ਠੀਕ ਹੈ ਜੀ। ਅਤੇ ਹੁਣ ਜਿਹੜੇ ਆਹ ਦੋ ਕੁੰਡੇ ਆ, ਇਹਨਾਂ ਨੂੰ ਆਪਾਂ ਨੇ ਮਗਰਲੀ ਸਾਈਡ ਤੋਂ ਇੱਦਾਂ ਦੋ ਦਾ ਇੱਕ ਕਰ ਦੇਣਾ। ਅੱਠਵੀਂ ਸਿਲਾਈ ਹੈ ਇਹ ਆਪਣੀ। ਇਹ ਦੋ ਦੋ ਕੁੰਡੇ ਆਪਾਂ ਨੇ ਰਿਪੀਟ ਕਰੀ ਜਾਣੇ ਨੇ। ਆਹ ਦੋ ਕੁੰਡਿਆਂ ਦਾ ਆਪਾਂ ਨੇ ਫਿਰ ਤੋਂ ਇੱਕ ਕਰ ਲੈਣਾ ਇਵੇਂ।
ਇਹ ਵਾਲਾ ਜਿਹੜਾ ਡਿਜ਼ਾਈਨ ਆ ਇੱਦਾਂ ਬਣਦਾ, ਇਹ ਇਵੇਂ ਬਹੁਤ ਹੀ ਪਿਆਰਾ ਲੱਗਦਾ ਹੈ। ਅਤੇ ਹੁਣ ਆਪਾਂ ਇੱਕ ਦੋ ਸਿਲਾਈਆਂ ਹੋਰ ਪਾ ਲੈਂਦੇ ਹਾਂ। ਹੁਣ ਸਿੱਧੀ ਸਿਲਾਈ ਪਾ ਲਾਂਗੇ, ਫਿਰ ਉੱਧਰੋਂ ਪੁੱਠੀ ਸਿਲਾਈ ਪਾਵਾਂਗੇ, ਫਿਰ ਇੱਕ ਸਿੱਧੀ ਸਿਲਾਈ ਪਾਵਾਂਗੇ, ਫਿਰ ਆਪਾਂ ਪੁੱਠੀ ਸਿਲਾਈ 'ਚ ਆਵਾਂਗੇ, ਠੀਕ ਹੈ ਜੀ। ਪਹਿਲੀਆਂ ਸਿਲਾਈਆਂ ਵਾਂਗੂ ਆਪਾਂ ਨੇ ਦੋ ਸਿਲਾਈਆਂ ਸਿੱਧੀਆਂ ਪਾ ਲਈਆਂ ਨੇ ਅਤੇ ਇੱਕ ਸਿਲਾਈ ਆਪਾਂ ਨੇ ਪੁੱਠੀ ਪਾ ਲਈ ਆ, ਠੀਕ ਹੈ ਜੀ। ਹੁਣ ਆਪਣੀ ਚੌਥੀ ਸਿਲਾਈ ਪੁੱਠੀ ਆਉਣੀ ਆ। ਦੋ ਦੋ ਸਿਲਾਈਆਂ ਇਹ 'ਚ ਸਿੱਧੀਆਂ ਪੈ ਜਾਂਦੀਆਂ, ਇੱਕ ਸਿਲਾਈ ਪੁੱਠੀ ਪੈ ਜਾਂਦੀ ਅਤੇ ਚੌਥੀ ਸਿਲਾਈ 'ਚ ਇਹ ਵਾਲਾ ਡਿਜ਼ਾਈਨ ਬਣਦਾ। ਹੁਣ ਆਪਣੀ ਚੌਥੀ ਸਿਲਾਈ ਆ ਗਈ ਹੈ। ਇੱਕ ਵਾਰੀ ਤੁਹਾਨੂੰ ਮੈਂ ਹੋਰ ਰਿਪੀਟ ਕਰ ਦਿੰਦੀ ਹਾਂ ਦੁਬਾਰਾ ਤੋਂ ਵੀ ਇਹ ਕਿਵੇਂ ਬਣਦਾ ਡਿਜ਼ਾਈਨ, ਠੀਕ ਹੈ ਜੀ। ਅਤੇ ਆਪਾਂ ਨੇ ਇੱਕ ਕੁੰਡਾ ਇੱਦਾਂ ਬੁਣ ਲਿਆ। ਹੁਣ ਆਪਾਂ ਨੇ ਕੀ ਕਰਨਾ, ਇਹ ਧਾਗਾ ਮਗਰਲੀ ਸਾਈਡ ਲੈ ਜਾਣਾ, ਆਹ ਦੋ ਕੁੰਡੇ ਛੱਡ ਕੇ ਇੱਦਾਂ ਵਿੱਚ ਦੀ ਇੱਕ ਕੁੰਡਾ ਬੁਣ ਲੈਣਾ ਆਪਾਂ ਨੇ। ਧਾਗਾ ਆਪਣਾ ਮਗਰਲੀ ਸਾਈਡ ਹੀ ਰਹੂ। ਜਿਹੜੇ ਆਹ ਦੋ ਕੁੰਡੇ ਆ ਨਾ ਇਹ ਵਾਲੇ, ਇਹ ਇੱਦਾਂ ਇੱਦਾਂ ਘੁਮਾ ਕੇ ਆਪਾਂ ਨੇ ਬੁਣਨੇ ਨੇ। ਉਹ ਕੁੰਡਾ ਤਾਂ ਆਪਾਂ ਇੱਦਾਂ ਬੁਣਦੇ ਹਾਂ, ਇਹ ਆਪਾਂ ਇੱਦਾਂ ਘੁਮਾ ਕੇ ਬੁਣਨੇ ਆ ਦੋਹੇ ਕੁੰਡੇ, ਠੀਕ ਆ ਜੀ। ਦੋ ਕੁੰਡੇ ਆਪਣੇ ਇਕੱਠੇ ਬੁਣ ਲਏ। ਹੁਣ ਆਪਾਂ ਨੇ ਕੀ ਕਰਨਾ, ਆਹ ਦੋ ਕੁੰਡੇ ਛੱਡ ਕੇ ਫਿਰ ਇੱਦਾਂ, ਇਹ ਹੁਣ ਇੱਦਾਂ ਉੱਪਰ ਦੀ ਘੁਮਾ ਕੇ ਇੱਦਾਂ ਬੁਣਨਾ ਕੁੰਡਾ। ਜਿਹੜੇ ਆਹ ਦੋ ਕੁੰਡੇ ਨੇ ਇਹ ਵਾਲੇ, ਜਿਹੜੇ ਤਾਂ ਆਪਾਂ ਦੋ ਦਾ ਇੱਕ ਕਰਨਾ ਹੈ ਇੱਦਾਂ, ਇਹ ਆਪਾਂ ਨੇ ਇੱਦਾਂ ਘੁਮਾ ਲੈਣਾ, ਆਪਣੀ ਸਾਈਡ ਕੰਨੀ ਦੀ ਘੁਮਾ ਲੈਣਾ, ਠੀਕ ਆ ਜੀ। ਅਤੇ ਇਹ ਆਪਾਂ ਆਪਦੀ ਸਾਈਡ ਕੰਨੀ ਨੂੰ ਘੁਮਾਉਣਾ, ਇਹ ਵਾਲਾ ਇਹ ਇੱਦਾਂ ਘੁਮਾਉਣਾ ਅਤੇ ਇਹ ਵਾਲਾ ਜਿਹੜਾ ਕੁੰਡਾ ਇਹ ਆਪਣੀ ਸਾਈਡ ਕੰਨੀ ਘੁਮਾ ਲੈਣਾ ਇੱਦਾਂ ਇੱਦਾਂ। ਆਹ ਦੋ ਦੋ ਕੁੰਡੇ ਛੱਡ ਕੇ ਆਪਾਂ ਨੇ ਇੱਦਾਂ ਪਹਿਲਾਂ ਹੀ ਬੁਣ ਲੈਣਾ ਅਤੇ ਫਿਰ ਆਹ ਦੋ ਕੁੰਡੇ ਆ, ਇਹੀ ਜਿਹੜੇ ਆਪਣੇ ਦੋ ਕੁੰਡੇ ਆ, ਬਸ ਇਹਨਾਂ ਨੂੰ ਆਪਾਂ ਨੇ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਣਾ। ਸਿਰਫ ਇੱਕ ਸਿਲਾਈ ਦਾ ਡਿਜ਼ਾਈਨ ਆ, ਇਹ ਪੁੱਠੀ ਸਿਲਾਈ ਦਾ ਡਿਜ਼ਾਈਨ ਆ। ਦੋ ਸਿਲਾਈਆਂ ਵਿੱਚ ਸਿੱਧੀਆਂ ਪੈ ਜਾਂਦੀਆਂ ਆਪਣੀ, ਇੱਕ ਸਿਲਾਈ ਆਪਣੀ ਪੁੱਠੀ ਪੈ ਜਾਂਦੀ ਹੈ ਅਤੇ ਜਿਹੜੀ ਆਪਣੀ ਚੌਥੀ ਸਿਲਾਈ ਆਊਗੀ ਉਹ ਸਿਲਾਈ ਦਾ ਆਪਾਂ ਨੇ ਇਹ ਵਾਲਾ ਡਿਜ਼ਾਈਨ ਪਾਉਣਾ।
ਹਾਂਜੀ, ਇਹ ਵਾਲਾ ਡਿਜ਼ਾਈਨ ਇੱਦਾਂ ਬਣਦਾ ਹੈ। ਮੇਰਾ ਹੱਥ ਥੋੜ੍ਹਾ ਜਿਹਾ ਕਸਮ ਹੈ, ਉਹਦੇ ਕਰਕੇ ਨਾ ਇਹ ਜਿਹੜੇ ਦੋ ਕੁੰਡੇ ਆਪਾਂ ਬਾਅਦ ਵਿੱਚ ਦੋ ਦਾ ਇੱਕ ਕਰਦੇ ਹਾਂ, ਥੋੜ੍ਹੇ ਜਿਹੇ ਔਖੇ ਹੁੰਦੇ ਨੇ, ਕਿਉਂਕਿ ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਵੀ ਥੋੜ੍ਹਾ ਜਿਹਾ ਢਿੱਲਾ ਰੱਖਾਂ ਕੁੰਡੇ ਨੂੰ, ਪਰ ਨਹੀਂ, ਕੁਦਰਤੀ ਹੋਈ ਬਸ ਮੇਰਾ ਹੱਥ ਥੋੜ੍ਹਾ ਜਿਹਾ ਕਸਮਾ, ਕੁੰਡਾ ਕਸਿਆ ਹੀ ਜਾਂਦਾ ਹੈ। ਅਤੇ ਇੱਦਾਂ ਇਹ ਡਿਜ਼ਾਈਨ ਬਣਦਾ। ਹੁਣ ਆਪਾਂ ਫਿਰ ਇਹ 'ਚ ਦੋ ਸਲਾਈਆਂ ਸਿੱਧੀਆਂ ਪਾ ਕੇ ਇੱਕ ਪੁੱਠੀ ਪਾ ਲਾਂਗੇ, ਫਿਰ ਚੌਥੀ ਸਿਲਾਈ 'ਚ ਫਿਰ ਆਪਣਾ ਡਿਜ਼ਾਈਨ ਬਣੂ। ਦੇਖੋ, ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ ਹੈ, ਛੋਟੀ ਛੋਟੀ ਬੂਟੀ ਦਾ ਡਿਜ਼ਾਈਨ ਹੈ ਇਹ ਵਾਲਾ। ਚਾਹੇ ਤੁਸੀਂ ਚਾਹੋ ਤਾਂ ਜਿਹੜੀਆਂ ਆਪਾਂ ਸਿੱਧੀਆਂ ਦੋ ਸਲਾਈਆਂ ਪਾਉਂਦੇ ਹਾਂ ਨਾ, ਇਹਦੀ ਜਗ੍ਹਾ ਤੁਸੀਂ ਤਿੰਨ ਵੀ ਪਾ ਸਕਦੇ ਹੋ, ਪੁੱਠੀਆਂ ਫਿਰ ਦੋ ਹੋ ਜਾਣਗੀਆਂ। ਚਾਰ ਪਾਓਗੇ ਤਾਂ ਪੁੱਠੀਆਂ ਤਿੰਨ ਹੋ ਜਾਣਗੀਆਂ, ਠੀਕ ਆ ਜੀ। ਫਿਰ ਅੱਠਵੀਂ ਸਿਲਾਈ 'ਚ ਆ ਜਾਊਗਾ ਇਹ ਡਿਜ਼ਾਈਨ। ਇਹ ਜਿਹੜਾ ਤੁਸੀਂ ਸਿੱਧੇ ਵਾਲਾ ਗੈਪ ਆ, ਇਹ ਜਿੰਨਾ ਮਰਜ਼ੀ ਪਾ ਲਿਓ, ਵੀ ਜੇ ਆਹ ਥੋੜ੍ਹਾ ਜਿਹਾ ਤੁਸੀਂ ਜ਼ਿਆਦਾ ਗੈਪ ਰੱਖਣਾ ਹੈ, ਜਾਣੀ ਕਿ ਮੈਂ ਦੋ ਦੋ ਸਲਾਈਆਂ ਦੀ ਰੱਖਿਆ, ਦੋ ਸਲਾਈਆਂ ਸਿੱਧੀਆਂ ਅਤੇ ਇੱਕ ਸਿਲਾਈ ਪੁੱਠੀ ਦਾ ਹੀ ਰੱਖਿਆ ਇੱਦਾਂ। ਜੇ ਤੁਸੀਂ ਵੀ ਵੱਧ ਰੱਖੋਗੇ, ਜਿਵੇਂ ਹੁਣ ਇੱਕ ਆਪਣਾ ਆਹ ਵਾਲਾ ਆ ਗਿਆ ਅਤੇ ਇੱਕ ਆਹ ਵਾਲਾ ਆ ਗਿਆ, ਤਾਂ ਇਹਦੇ ਵਿੱਚ ਇੰਨਾ ਜ਼ਿਆਦਾ ਗੈਪ ਪੈ ਜਾਊਗਾ, ਠੀਕ ਆ ਜੀ। ਇਹ ਤੁਹਾਡੀ ਇੱਛਾ ਹੈ ਵੀ ਜੇ ਤੁਸੀਂ ਜ਼ਿਆਦਾ ਗੈਪ ਪਾਉਣਾ ਚਾਹੁੰਦੇ ਹੋ ਵਿੱਚ, ਤਾਂ ਸਿੱਧੀਆਂ ਸਲਾਈਆਂ ਤੁਸੀਂ ਓਨੀਆਂ ਹੀ ਆਪਦੀਆਂ ਪਾ ਸਕਦੇ ਹੋ। ਅਤੇ ਹਾਂਜੀ, ਅੱਜ ਦੀ ਵੀਡੀਓ ਆਪਣੀ ਅੱਜ ਇੰਨੀ ਕੁ ਆ। ਹਾਂਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਚਲੋ, ਆਪਾਂ ਅਗਲੀ ਵੀਡੀਓ ਨਾਲ ਤੁਹਾਨੂੰ ਫੇਰ ਮਿਲਾਂਗੇ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।